ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ ਦਾ ਜਨਮ ਕਦੋਂ ਹੋਇਆ ਸੀ?
1656 ਈਸਵੀ ਵਿੱਚ।
ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ ਦੇ ਮਾਤਾ ਪਿਤਾ ਦਾ ਨਾਮ ਕੀ ਸੀ?
ਪਿਤਾ ਦਾ ਨਾਂ ਸ਼੍ਰੀ ਗੁਰੂ ਹਰਿਰਾਏ ਜੀ, ਮਾਤਾ ਦਾ ਨਾਂ ਸ਼੍ਰੀ ਕ੍ਰਿਸ਼ਨ ਕੌਰ ਜੀ।
ਹਾਂ। ਨਗਰ ਪੰਜੋਖਰਾ ਸੀ, ਉਹਦੇ ਉੱਤੇ ਗੁਰੂ ਹਰਿਕ੍ਰਿਸ਼ਨ ਜੀ ਨੇ ਕੀ ਬਖਸ਼ਿਸ਼ ਕੀਤੀ ਭਲਾ?
ਚੀਵਰ ਛੱਜੂ ਰਾਮ, ਜੋ ਗੂੰਗਾ, ਬਹਿਰਾ ਅਤੇ ਅਨਪੜ੍ਹ ਸੀ, ਉਸ ਤੋਂ ਗੀਤਾ ਦੇ ਅਰਥ ਕਰਵਾਏ।
ਹਾਂ। ਉਹ ਕਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਮਿਰਜ਼ਾ ਰਾਜਾ ਜੈ ਸਿੰਘ ਦਾ ਬਗਲਾ ਸੀ? ਇਸ ਸਥਾਨ ਤੇ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਰੁਕੇ ਸਨ ਤੇ ਉਹ ਜਦੋਂ ਉਹ ਦਿੱਲੀ ਆਏ ਸੀ?
ਗੁਰਦੁਆਰਾ ਬੰਗਲਾ ਸਾਹਿਬ ਜੀ।
ਜੋਤੀ ਜੋਤ ਸਮਾਉਣ ਸਮੇਂ ਗੁਰੂ ਹਰਿਕ੍ਰਿਸ਼ਨ ਜੀ ਦੀ ਉਮਰ ਕਿੰਨੀ ਸੀ?
8 ਸਾਲ।
ਕਿਹੜੀ ਈਸਵੀ 'ਚ ਜੋਤੀ ਜੋਤ ਸਮਾਏ ਸੀ?
1664 ਈਸਵੀ।
ਸ਼ਾਬਾਸ਼। ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨੇ ਜੋਤੀ ਜੋਤ ਸਮਾਉਣ ਸਮੇਂ ਆਖਰੀ ਸ਼ਬਦ ਕੀ ਬੋਲੇ ਸਨ?
ਬਸੇ ਗ੍ਰਾਮ ਬਕਾਲੇ।
ਬਾਬੇ ਬਕਾਲੇ ਦਾ ਕੀ ਅਰਥ ਹੈ?
ਬਾਬੇ ਬਕਾਲੇ ਉਹਨਾਂ ਨੇ ਆਪਣੇ ਵੱਡੇ ਗੁਰੂ, ਗੁਰੂ ਤੇਗ ਬਹਾਦਰ ਜੀ ਨੂੰ ਬੋਲਿਆ ਸੀ। ਉਦੋਂ ਉਹ ਗ੍ਰਾਮ ਬਕਾਲੇ ਵਿੱਚ ਸਨ।
ਗ੍ਰਾਮ ਬਕਾਲੇ ਵਿੱਚ ਸੋਢੀ ਪਰਿਵਾਰ ਦੇ ਕਿੰਨੇ ਮੈਂਬਰ ਨਕਲੀ ਗੁਰੂ ਬਣ ਕੇ ਬੈਠੇ ਸੀ?
22।
ਕਿਸ ਨੇ ਗ੍ਰਾਮ ਬਕਾਲੇ ਵਿੱਚ ਅਸਲੀ ਗੁਰੂ ਨੂੰ ਖੋਜਿਆ?
ਭਾਈ ਮੱਖਣ ਸ਼ਾਹ ਵਣਜਾਰੇ।
ਮੱਖਣ ਸ਼ਾਹ ਹਾਂ, ਠੀਕ ਹੈ।
ਲੁਬਾਣੇ।